ਕ੍ਰਿਸ਼ਨ ਸਿੰਘ ਮੇਰਾ ਨਾਂ ਜੀ। ਮੈਂ ਨਾ ਕਾਕਾ ਮੇਰਾ ਕਹਿੰਦਾ ਵੀ ਡੋਸਾ ਖਾਣਾ, ਮੈਨੂੰ ਲਿਆ ਦੇ ਡੈਡੀ। ਮੈਂ ਡੋਸਾ ਲੈਣ ਆਇਆ। ਜਦੋਂ ਆਇਆ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਡੋਸੇ ਦੇ ਦਿਓ, ਤੇ ਕਹਿੰਦੇ ਦੋ ਸੌ ਸੱਤਰ ਰੁਪਏ। ਜਦੋਂ ਮੈਂ ਦੋ ਸੌ ਸੱਤਰ ਰੁਪਏ ਇਹਨਾਂ ਨੂੰ ਪੇ ਕਰਤੇ, ਕਹਿੰਦੇ ਵੀਹ ਮਿੰਟਾਂ ਬਾਅਦ ਲੈ ਜਾਓ। ਮੈਂ ਅੱਧਾ ਘੰਟਾ ਲੱਗ ਗਿਆ। ਮੈਂ ਯਾਰ ਮੇਰੇ ਨਾਲੋਂ ਪਹਿਲਾਂ ਤੋਰੀ ਜਾਂਦੇ ਹੋ, ਮੈਨੂੰ ਦੇ ਦਿਓ। ਤੇ ਮੈਨੂੰ ਕਹਿੰਦਾ ਤੈਨੂੰ ਬਾਹਲਾ ਬੋਲਣਾ ਆਉਂਦਾ, ਤੂੰ ਬਾਹਲਾ ਬਕਵਾਸ ਕਰਦਾ। ਤੇ ਇਹ ਜਿਹੜਾ ਐਨਕਾਂ ਜਿਹੀ ਵਾਲਾ ਮੁੰਡਾ ਸੀ, ਇਹਦਾ ਨਾਂ ਨਹੀਂ ਪਤਾ ਮੈਨੂੰ, ਅਜੂਬਾ ਭਟੂਰਿਆਂ ਵਾਲੇ ਜਿਹੜੇ ਆ। ਤੇ ਇਹਨੇ, ਮੈਂ ਕੁਰਸੀ 'ਤੇ ਬੈਠਾ ਸੀ, ਕਹਿੰਦਾ ਤੂੰ ਬਾਹਲਾ ਬਕਵਾਸ ਕਰਦਾ, ਇੰਨੇ ਗਾਹਕ ਬੈਠੇ ਆ ਤੇ ਤੂੰ ਬੋਲਦਾ, ਤੇ ਇਹ ਨਹੀਂ ਤੇਰੇ ਨਾਲੋਂ ਕਾਹਲੇ ਐ। ਤੇ ਲਿਆ ਕੇ ਮੇਰੇ ਇੱਥੇ ਬੂਟ ਮਾਰਿਆ ਹਿੱਕ ਦੇ ਵਿੱਚ, ਮੈਂ ਥੱਲੇ ਡਿੱਗ ਪਿਆ। ਥੱਲੇ ਡਿੱਗ ਪਿਆ ਤੇ ਸਾਰੇ ਗਾਹਕ ਹੈਗੇ ਸੀ ਉੱਥੇ, ਤੂੰ ਤੂੰ ਮੈਂ ਮੈਂ ਹੋ ਗਈ। ਤੇ ਜਿਹੜੇ ਇਹਦੇ ਮੁਲਾਜ਼ਮ ਸੀ, ਉਹਨਾਂ ਨੇ ਮੇਰੇ ਲੱਤਾਂ ਬਾਹਾਂ ਮਾਰੀਆਂ। ਮੈਂ ਆਪਦੇ ਮੁੰਡਿਆਂ ਨੂੰ ਫੋਨ ਕੀਤਾ ਵੀ ਪੁੱਤ ਆਹ ਗੱਲ ਹੋ ਗਈ, ਮੈਂ ਤਾਂ ਵੀ ਆਹ ਗੱਲ ਹੋ ਗਈ ਮੇਰੇ ਨਾਲ।
ਤੇ ਕੀ ਪਾਇਆ ਤੁਹਾਡੇ ਉੱਤੇ, ਕੀ ਰੋਲ ਰੱਖਿਆ ਜੀ?
ਇਹ ਇਹਨਾਂ ਨੇ ਗਰਮ ਗਰਮ ਮੇਰੇ ਅੱਖਾਂ 'ਚ ਦਾਲ ਪਾਤੀ ਜੀ।
ਛੋਲੇ ਜਣੀ ਸੀ?
ਆ ਪਤਾ ਨਹੀਂ ਕੀ ਸਾਬਰ ਸੁਬਰ ਕੀ ਕਹਿੰਦੇ ਆ ਜੀ।
ਅੱਛਾ।
ਉਹ ਪਾਤੀ, ਮੈਨੂੰ ਦਿਸਣੋਂ ਬੰਦ ਹੋ ਗਿਆ। ਮੇਰੇ ਮੁੰਡੇ ਆ ਗਏ, ਉਹਨਾਂ ਨੇ ਆ ਕੇ ਇਹਨੂੰ ਕਿਹਾ ਵੀ ਕੀ ਗੱਲ ਹੋਈ, ਤੂੰ ਆਹ ਗੱਲ ਕੀਤੀ। ਉਹ ਮੁੰਡੇ ਮੇਰੇ ਦੇ ਵੀ ਨੱਕ ਤੇ ਮਾਰੀ ਮੁੱਕੀ ਮੱਕੀ ਦੇ, ਉਹਦੇ ਲਹੂ ਵਗਣ ਲੱਗ ਗਿਆ। ਤੇ ਮੁਲਾਜ਼ਮ ਵੀ ਆ ਗਏ, ਮੈਨੂੰ ਦਿਸਣੋਂ ਹਟ ਗਿਆ ਜਦੋਂ ਮੈਂ ਥੱਲੇ ਡਿੱਗ ਪਿਆ ਜੀ। ਤੇ ਮੁਲਾਜ਼ਮਾਂ ਨੇ ਮੇਰੀਆਂ ਅੱਖਾਂ 'ਚ ਪਾਣੀ ਪੂਣੀ ਪਾ ਕੇ ਤੇ ਮੈਨੂੰ ਸਾਫ਼ ਕੀਤਾ, ਤੇ ਮੁੜ ਕੇ ਇੱਥੇ ਆ ਗਏ ਅਸੀਂ ਹਸਪਤਾਲ ਜੀ।
ਤੇ ਕਿਵੇਂ ਲੱਗਦਾ ਦੁਕਾਨਦਾਰ ਕਿਹੋ ਜਿਹਾ ਵਰਤਾਅ ਕਰ ਰਿਹਾ ਤੁਹਾਨੂੰ, ਕਿਹੋ ਜਿਹਾ ਲੱਗਦਾ?
ਇਹ ਵਰਤਾਓ ਬਹੁਤ ਮਾੜਾ ਕੀਤਾ ਜੀ। ਬਜ਼ੁਰਗ ਬੰਦਾ ਤੇ ਜਿਹੜਾ ਮੇਰਾ ਤਾਂ ਪਹਿਲਾਂ ਹੀ ਸਰੀਰ ਉਹੋ ਜਿਹਾ, ਹੁਣ ਮੈਨੂੰ ਅੱਖਾਂ ਤੋਂ ਵੀ ਦਿਸਣੋਂ ਹਟ ਗਿਆ।
ਕੀ ਮੰਗ ਕਰਦੇ ਹੋ ਜੀ?
ਮੰਗ ਮੈਂ ਕਰਦਾ ਜੀ, ਪ੍ਰਸ਼ਾਸਨ ਜਿਹੜਾ ਇਹਨਾਂ ਦਾ ਕਾਰੋਬਾਰ ਚੈੱਕ ਕੀਤਾ ਜਾਵੇ, ਜਿਹੜੇ ਕਾਲੇ ਕਾਰੋਬਾਰ ਕਰਦੇ ਆ, ਗੰਦ ਖਵਾਈ ਜਾਂਦੇ ਲੋਕਾਂ ਨੂੰ।
ਕਿੱਥੋਂ ਦੇ ਰਹਿਣ ਵਾਲੇ ਹੋ? ਨਾਮ ਕੀ ਸੀ ਤੁਹਾਡਾ?
ਕਿਸ਼ਨ ਸਿੰਘ ਮੇਰਾ ਨਾਂ ਹੈ ਜੀ, ਕ੍ਰਿਸ਼ਨ ਸਿੰਘ।
ਕਿੱਥੇ ਰਹਿਣ ਵਾਲੇ ਹੋ?
ਮੈਂ ਮੁਕਤਸਰ ਦੇ ਜੀ, ਬੂੜਾ ਗੁੱਜਰ ਰੋਡ ਤੇ।